ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕੀ ਤੁਸੀਂ ਕਦੇ ਸੋਚਿਆ ਹੈ, ਜੇਕਰ ਗੁਰੂ ਦਾ ਸਿੱਖ ਕਿਸੇ ਅਣਦਿੱਤੀ ਸ਼ਕਤੀ ਜਾਂ ਭੂਤ ਪ੍ਰੇਤ ਤੋਂ ਡਰ ਜਾਵੇ, ਤਾਂ ਗੁਰੂ ਸਾਹਿਬ ਉਸ ਦਾ ਡਰ ਕਿਵੇਂ ਦੂਰ ਕਰਦੇ ਹਨ? ਅੱਜ ਦੀ ਸਾਖੀ ਸਾਨੂੰ ਅੰਧ ਵਿਸ਼ਵਾਸਾਂ ਦੀਆਂ ਜੰਜੀਰਾਂ ਤੋਂ ਤੋੜ ਕੇ ਨਿਰਵੈਰ ਹੋਣਾ ਸਿਖਾਉਂਦੀ ਹੈ। ਜਦੋਂ ਗੁਰੂ ਸਾਹਿਬ ਆਪਣੀ ਫੌਜ ਨਾਲ ਕੂਚ ਕਰ ਰਹੇ ਸਨ, ਤਾਂ ਰਸਤੇ ਦੇ ਵਿੱਚ ਇੱਕ ਅਜਿਹੀ ਜਗ੍ਹਾ ਆਈ ਜਿਸ ਨੂੰ ਲੋਕ ਭੂਤਾਂ ਵਾਲਾ ਵਾਸਾ ਕਹਿੰਦੇ ਸਨ। ਉੱਥੇ ਇੱਕ ਪੁਰਾਣਾ ਖੰਡਰ ਜਾਂ ਬਹੁਤ ਪੁਰਾਣਾ ਪਿੱਪਲ ਸੀ। ਪਿੰਡ ਦੇ ਲੋਕਾਂ ਨੇ ਬੇਨਤੀ ਕੀਤੀ ਕਿ ਪਾਤਸ਼ਾਹ, ਇੱਥੇ ਨਾ ਰੁਕੋ, ਇੱਥੇ ਇੱਕ ਬਹੁਤ ਭਿਆਨਕ ਪ੍ਰੇਤ ਰਹਿੰਦਾ ਹੈ ਜੋ ਕਿਸੇ ਨੂੰ ਜਿਉਂਦਾ ਨਹੀਂ ਛੱਡਦਾ। ਕੁਝ ਸਿੱਖਾਂ ਦੇ ਮਨ ਵਿੱਚ ਵੀ ਥੋੜ੍ਹਾ ਡਰ ਆਇਆ। ਗੁਰੂ ਸਾਹਿਬ ਨੇ ਸਿੱਖਾਂ ਦੇ ਮਨ ਵਿੱਚੋਂ ਮੌਤ ਅਤੇ ਭੂਤਾਂ ਦਾ ਡਰ ਕੱਢਣ ਲਈ ਹੁਕਮ ਕਰ ਦਿੱਤਾ ਕਿ ਅੱਜ ਦੀ ਰਾਤ ਅਸੀਂ ਇੱਥੇ ਜਗ੍ਹਾ ਤੰਬੂ ਲਗਾਵਾਂਗੇ। ਰਾਤ ਦੇ ਸਮੇਂ ਗੁਰੂ ਜੀ ਨੇ ਸਿੱਖਾਂ ਨੂੰ ਇਕੱਠਾ ਕੀਤਾ। ਉਸ ਸਮੇਂ ਕੁਝ ਅਜੀਬ ਆਵਾਜ਼ਾਂ ਸੁਣੀਆਂ ਗਈਆਂ। ਗੁਰੂ ਜੀ ਨੇ ਮੁਸਕਰਾ ਕੇ ਸਿੱਖਾਂ ਨੂੰ ਕਿਹਾ, ਸਿੱਖ, ਜਿਸ ਦੇ ਹਿਰਦੇ ਵਿੱਚ ਵਾਹਿਗੁਰੂ ਵਸਦਾ ਹੈ, ਉਸ ਦਾ ਕੋਈ ਭੂਤ ਪ੍ਰੇਤ ਕੁਝ ਨਹੀਂ ਵਿਗਾੜ ਸਕਦਾ। ਇਹ ਸਭ ਮਨ ਦੇ ਭਰਮ ਹਨ। ਸਿੱਖ ਇਤਿਹਾਸ ਦੇ ਅਨੁਸਾਰ ਗੁਰੂ ਸਾਹਿਬ ਨੇ ਉਸ ਪ੍ਰੇਤ, ਜੋ ਕਿ ਪਿਛਲੇ ਜਨਮ ਵਿੱਚ ਇੱਕ ਹੰਕਾਰੀ ਪੰਡਤ ਜਾਂ ਕੋਈ ਜੀਵ ਸੀ, ਜੋ ਆਪਣੀਆਂ ਕਰਨੀਆਂ ਕਰਕੇ ਇਸ ਜੂਨ ਦੇ ਵਿੱਚ ਪਿਆ ਸੀ, ਨੂੰ ਆਪਣੇ ਸਾਹਮਣੇ ਬੁਲਾਇਆ। ਉਹ ਅਣਦ੍ਰਿਸ਼ ਰੂਹ ਗੁਰੂ ਜੀ ਦੇ ਚਰਨਾਂ ਵਿੱਚ ਬੇਨਤੀ ਕਰਨ ਲੱਗੀ ਕਿ ਮਹਾਰਾਜ, ਮੈਂ ਸਦੀਆਂ ਤੋਂ ਇਸ ਭਟਕਣ ਵਿੱਚ ਹਾਂ, ਮੈਨੂੰ ਮੁਕਤੀ ਦਿਵਾਓ। ਗੁਰੂ ਜੀ ਨੇ ਉਸ ਜੀਵ ਨੂੰ ਸਿੱਖਾਂ ਦੇ ਸਾਹਮਣੇ ਸੰਬੋਧਨ ਕਰਦਿਆਂ ਸਮਝਾਇਆ ਕਿ ਨਾਮ ਤੋਂ ਬਿਨਾਂ ਮਨੁੱਖ ਦੀ ਹਾਲਤ ਪ੍ਰੇਤਾਂ ਵਰਗੀ ਹੀ ਹੁੰਦੀ ਹੈ। ਗੁਰੂ ਜੀ ਨੇ ਆਪਣੀ ਪਵਿੱਤਰ ਦ੍ਰਿਸ਼ਟੀ ਤੇ ਗੁਰਬਾਣੀ ਦੇ ਉਪਦੇਸ਼ ਰਾਹੀਂ ਉਸ ਜੀਵ ਨੂੰ ਉਸ ਜੂਨ ਤੋਂ ਮੁਕਤ ਕਰ ਦਿੱਤਾ। ਅਗਲੀ ਸਵੇਰ ਜਦੋਂ ਪਿੰਡ ਵਾਲੇ ਦੇਖਣ ਆਏ ਕਿ ਗੁਰੂ ਜੀ ਅਤੇ ਉਹਨਾਂ ਦੇ ਸਿੱਖ ਸਹੀ ਸਲਾਮਤ ਹਨ, ਤਾਂ ਉਹ ਹੈਰਾਨ ਰਹਿ ਗਏ। ਗੁਰੂ ਜੀ ਨੇ ਉਹਨਾਂ ਨੂੰ ਸਮਝਾਇਆ ਕਿ ਗੁਰੂ ਜੀ ਨੇ ਕਿਹਾ, ਜਿੱਥੇ ਗੰਦਗੀ, ਹਨੇਰਾ ਤੇ ਸੁਨਸਾਨ ਹੁੰਦੀ ਹੈ, ਉੱਥੇ ਹੀ ਡਰ ਪੈਦਾ ਹੁੰਦਾ ਹੈ। ਇਸ ਜਗ੍ਹਾ ਨੂੰ ਸਾਫ਼ ਕਰੋ, ਇੱਥੇ ਪਰਮਾਤਮਾ ਦਾ ਨਾਮ ਜਪੋ। ਜਿਸ ਘਰ ਵਿੱਚ ਜਪਜੀ ਸਾਹਿਬ ਅਤੇ ਸੋਹਿਲਾ ਸਾਹਿਬ ਦਾ ਪਾਠ ਹੁੰਦਾ ਹੈ, ਉੱਥੇ ਕੋਈ ਮਾੜੀ ਸ਼ਕਤੀ ਪੈਰ ਨਹੀਂ ਪਾ ਸਕਦੀ।
ਗੁਰੂ ਜੀ ਨੇ ਸਿਖਾਇਆ ਕਿ ਭੂਤ ਬਾਹਰ ਘੱਟ ਤੇ ਇਨਸਾਨ ਦੇ ਮਨ ਦੇ ਡਰ ਵਿੱਚ ਜ਼ਿਆਦਾ ਹੁੰਦਾ ਹੈ। ਗੁਰੂ ਦਾ ਸਿੱਖ ਨਿਰਵੈਰ ਹੁੰਦਾ ਹੈ। ਗੁਰੂ ਜੀ ਅਨੁਸਾਰ ਅਸਲ ਪ੍ਰੇਤ ਉਹ ਹੈ ਜੋ ਪਰਮਾਤਮਾ ਨੂੰ ਭੁੱਲ ਗਿਆ। ਗੁਰਬਾਣੀ ਤੇ ਤੁਕ ਪ੍ਰੇਤ ਪਿੰਜਰ ਮਹਿ ਦੂਖ ਸਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।